ਹੈਲੋ ਦੋਸਤੋ, ਕੀ ਹਾਲ ਚਾਲ ਹੈ ਤੁਹਾਡਾ? ਸਵਾਗਤ ਕੀਤਾ ਜਾਂਦਾ ਹੈ ਆਪਣੇ ਚੈਨਲ ਤੇ। ਤੇ ਅੱਜ ਹੈਗੀ ਹੈ ਜਿਹੜੀ ਡਾਕੂ ਤਿੰਨ ਸੌ ਸੱਤ ਵਾਲੇ ਦੇ ਆਪਾਂ ਲੈ ਕੇ ਆਏ ਆ ਕਿ ਉਹਨਾਂ ਨੇ ਕਿਸ ਤਰ੍ਹਾਂ ਇੱਥੇ ਆਉਂਦੇ ਨੇ ਤੇ ਇਸ ਤੋਂ ਪਹਿਲਾਂ ਕੀ ਕੀ ਕੰਮ ਕੀਤੇ ਹੋਏ ਨੇ ਤੇ ਕੀ ਉਹ ਕੰਮ ਕਰਦੇ ਸੀ ਤੇ ਫਿਰ ਕਿਹੜੇ ਦੇਸ਼ ਗਏ ਸੀ, ਆਪਾਂ ਉਹ ਗੱਲਾਂ ਬਾਰੇ ਸਾਰਾ ਤੁਹਾਨੂੰ ਦੱਸਾਂਗੇ। ਤੇ ਉਹਨਾਂ ਦੇ ਫਾਦਰ ਜੀ ਦੀ ਡੈਥ ਕਿਸ ਤਰ੍ਹਾਂ ਹੋਈ, ਉਹ ਵੀ ਆਪਾਂ ਗੱਲਾਂ ਜ਼ਰੂਰ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਜੇ ਵਧੀਆ ਲੱਗੇ ਨੇ ਤਾਂ ਤਾਂ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਲਾਈਕ ਵੀ ਜ਼ਰੂਰ ਕਰੋ। ਤੇ ਸ਼ੁਰੂ ਕਰਦੇ ਹਾਂ ਆਪਾਂ ਡਾਕੂ ਤਿੰਨ ਸੌ ਸੱਤ ਦੀ ਕਹਾਣੀ ਦੇ ਬਾਰੇ ਕਿ ਉਹਨਾਂ ਦੀ ਕਿੱਥੇ, ਉਹ ਕਿਸ ਤਰ੍ਹਾਂ, ਕਿਹੜੇ ਹਾਲਾਤਾਂ ਵਿੱਚ ਪੈਦਾ ਹੁੰਦੇ ਨੇ, ਜਨਮ ਹੁੰਦਾ ਹੈ ਉਹਨਾਂ ਦਾ ਤੇ ਕਿਸ ਤਰ੍ਹਾਂ ਉਹਨਾਂ ਦੀ ਲਾਈਫ ਹੁੰਦੀ ਹੈ ਪਹਿਲਾਂ ਨੈੱਟ ਤੇ ਆਉਣ ਤੋਂ ਪਹਿਲਾਂ ਦੀ। ਗੱਲ ਕਰਦੇ ਹਾਂ ਕਿ ਜਦੋਂ ਉਹਨਾਂ ਦੇ ਮੰਮੀ ਪਾਪਾ ਦੀ ਮੈਰਿਜ ਵਗੈਰਾ ਹੁੰਦੀ ਹੈ ਤੇ ਉਦੋਂ ਘਰ ਦੇ ਹਾਲਾਤ ਠੀਕ ਠਾਕ ਜਿਹੇ ਹੁੰਦੇ ਆ ਕਿ ਜੋ ਕਮਾਈ ਕਰ ਲਈ ਉਹ ਖਾ ਲਈ, ਇਹ ਹਿਸਾਬ ਹੁੰਦਾ ਹੈ, ਠੀਕ ਹੈ। ਜਦੋਂ ਵਿਆਹ ਹੋ ਜਾਂਦਾ ਹੈ, ਦੋ ਬੱਚੇ ਉਹਨਾਂ ਦੇ ਘਰੇ ਹੋ ਜਾਂਦੇ ਆ, ਜਿਹੜੇ ਕਿ ਡਾਕੂ ਤੇ ਉਸ ਦੀ ਜਿਹੜੀ ਸਿਸਟਰ ਹੈ। ਡਾਕੂ ਦਾ ਪੂਰਾ ਨਾਂ ਲਵਪ੍ਰੀਤ ਸਿੰਘ ਹੈ। ਵੈਸੇ ਉਹਨਾਂ ਨੇ ਨੈੱਟ ਦੇ ਉੱਤੇ ਕਿ ਡਾਕੂ ਤਿੰਨ ਸੌ ਸੱਤ ਦੇ ਨਾਂ ਨਾਲ ਮਸ਼ਹੂਰ ਹੋਏ ਨੇ, ਠੀਕ ਹੈ। ਤੇ ਆਪਾਂ ਸ਼ੁਰੂ ਕਰਦੇ ਹਾਂ ਫਿਰ ਉਹ ਲਵਪ੍ਰੀਤ ਦੀ ਸਟੋਰੀ। ਤੇ ਫਿਰ ਉਹ ਜਦੋਂ ਉਹ ਵੱਡੇ ਹੁੰਦੇ ਨੇ, ਪੜਾ ਪੜ੍ਹਦੇ ਨੇ ਤੇ ਉਹਨਾਂ ਦੇ ਪਿਓ ਦੇ ਸਿਰ ਤੇ ਕਰਜ਼ਾ ਵੱਧਦਾ ਜਾਂਦਾ ਹੈ ਪਿਤਾ ਜੀ ਦੇ। ਤੇ ਉਹ ਇਸ ਤਰ੍ਹਾਂ ਹੌਲੀ ਹੌਲੀ ਫਿਰ ਜਿਸ ਤਰ੍ਹਾਂ ਉਹ ਕਲਾਸਾਂ ਉਹਨਾਂ ਦੀਆਂ ਵੱਡੀਆਂ, ਖਰਚੇ ਵੱਧਦੇ ਜਾਂਦੇ, ਘਰਾਂ ਵਿੱਚ ਹੋਰ ਵੀ ਕਈ ਮਜਬੂਰੀਆਂ ਬਣ ਜਾਂਦੀਆਂ ਨੇ, ਜਿਸ ਕਰਕੇ ਉਹ ਕਰਜ਼ਾ ਪਿਛਲਾ ਤਾਂ ਲਾਹ ਨਹੀਂ ਸਕਦੇ, ਹੋਰ ਹੋ ਜਾਂਦਾ ਹੈ। ਇਸ ਕਈ ਵਾਰ ਉਸਦੇ ਫਾਦਰ ਤੋਂ ਟਾਈਮ ਤੇ ਉਹਨਾਂ ਦੀਆਂ ਫੀਸਾਂ ਵੀ ਨਹੀਂ ਤਾਰੀਆਂ ਜਾਂਦੀਆਂ ਸੀ, ਜਿਸ ਕਰਕੇ ਕਈ ਵਾਰੀ ਉਹਨਾਂ ਨੂੰ ਬਹੁਤ ਕੁਝ ਦੇਖਣਾ ਪੈਂਦਾ ਸੀ, ਬਹੁਤ ਗੱਲਾਂ ਸੁਣਨੀਆਂ ਪੈਂਦੀਆਂ ਸੀ। ਤੇ ਜਿੱਥੋਂ ਤੱਕ ਉਹਨਾਂ ਦੀ ਮਾਤਾ ਜੀ ਦਾ ਕਹਿਣਾ ਹੈ ਕਿ ਕਈ ਵਾਰੀ ਤਾਂ ਅਸੀਂ ਲੂਣ ਨਾਲ ਜਾਂ ਚਟਨੀ ਨਾਲ ਰੋਟੀ ਖਾ ਕੇ ਵੀ ਗੁਜ਼ਾਰਾ ਕੀਤਾ ਹੋਇਆ ਹੈ, ਠੀਕ ਹੈ। ਤੇ ਫਿਰ ਜਿਵੇਂ ਜਿਵੇਂ ਫਿਰ ਉਹ ਪਲੱਸ ਟੂ ਕਰ ਲੈਂਦਾ ਹੈ ਤੇ ਪਲੱਸ ਟੂ ਕਰਨ ਤੋਂ ਬਾਅਦ ਹੀ ਪੜ੍ਹਾਈ ਕੀ ਆਪਦੀ ਛੱਡ ਦਿੰਦਾ ਹੈ, ਠੀਕ ਹੈ, ਕਿਉਂਕਿ ਗਾਂਹ ਪੜ੍ਹਨ ਲਈ ਪੈਸਾ ਚਾਹੀਦਾ ਸੀ ਤੇ ਪੈਸਾ ਹੈ ਨਹੀਂ ਸੀ। ਉਹਨਾਂ ਦੀ ਭੈਣ ਨੇ ਵੀ ਪਲੱਸ ਟੂ ਕਰ ਲਈ ਸੀ ਤੇ ਬਾਅਦ ਵਿੱਚ ਵਧੀਆ ਇੱਕ ਉਸ ਦੀ ਭੈਣ ਦੇ ਲਈ ਰਿਸ਼ਤਾ ਆ ਜਾਂਦਾ ਹੈ, ਜਿਸ ਕਰਕੇ ਕਿ ਉਸ ਦੇ ਫਾਦਰ ਨੂੰ ਹੁੰਦਾ ਹੈ ਕਿ ਘਰ ਬਹੁਤ ਵਧੀਆ ਹੈ, ਕਿਉਂਕਿ ਉਹ ਮੁੰਡੇ ਵਾਲੇ ਕਹਿੰਦੇ ਨੇ ਕਿ ਹਾਂ, ਅਸੀਂ ਕੁੜੀ ਨੂੰ ਪੜ੍ਹਾਵਾਂਗੇ ਵੀ, ਲਿਖਾਵਾਂਗੇ ਵੀ, ਹੈ ਨਾ, ਕਿ ਅਗਲੀ ਪੜ੍ਹਾਈ ਅਸੀਂ ਖੁਦ ਕਰਵਾਵਾਂਗੇ। ਤੇ ਹੋਰ ਮਾਤਾ ਪਿਤਾ ਨੂੰ ਕੀ ਚਾਹੀਦਾ ਸੀ ਕਿ ਸਾਡੀ ਕੁੜੀ ਦੇ ਸੁਪਨੇ ਵੀ ਪੂਰੇ ਹੋ ਜਾਣਗੇ ਤੇ ਘਰ ਵੀ ਵਧੀਆ ਲੱਭ ਗਿਆ। ਤੇ ਇਸ ਕਰਕੇ ਉਹਨਾਂ ਨੇ ਸੋਚਿਆ ਕਿ ਵਿਆਹ ਤਾਂ ਕਰਨਾ ਹੀ ਹੈ, ਕਿਉਂ ਨਾ ਹੁਣ ਹੀ ਕਰ ਦਿੱਤਾ ਜਾਵੇ, ਭਾਵੇਂ ਔਖਾ ਤਾਂ ਹੋਣਾ ਹੀ ਪੈਣਾ ਹੈ, ਪਰ ਵਧੀਆ ਦਾ ਘਰ ਅਗਲਾ ਵੇਖਦਾ ਹੋਵੇ ਮੁੰਡੇ ਵਾਲਾ। ਉਹਨਾਂ ਨੇ ਫਿਰ ਲਿਮਟ ਲੈਂਦੇ ਨੇ ਪੈਲੀ ਦੇ ਉੱਤੇ, ਕਰਜ਼ਾ ਚੁੱਕਦੇ ਨੇ, ਕਰਜ਼ਾ ਚੁੱਕ ਕੇ ਆਪਦੀ ਕੁੜੀ ਦਾ ਵਿਆਹ ਕਰ ਦਿੰਦੇ ਨੇ। ਕੁਛ ਕਰਜ਼ਾ ਚੁੱਕਦੇ ਨੇ, ਕੁਛ ਇੱਧਰੋਂ ਉੱਧਰੋਂ ਹੋਰ ਫੜਦੇ ਨੇ। ਤੁਹਾਨੂੰ ਪਤਾ ਹੈ ਕਿ ਫਿਰ ਉਹਨਾਂ ਨੂੰ ਵਿਆਜਾਂ ਵੀ ਨਾਲ ਲੱਗਣ ਲੱਗ ਪੈਂਦੀਆਂ, ਹੋਰ ਵੀ ਉਹਨਾਂ ਦੇ ਘਰ ਦੀ ਹਾਲਤ ਮੰਦੀ ਹੋ ਜਾਂਦੀ ਏ।
ਠੀਕ ਹੈ। ਤੇ ਉਹ ਫਿਰ ਵੀ ਆਪਦਾ ਚਲੋ ਮਾੜਾ ਮੋਟਾ ਗੁਜ਼ਾਰਾ ਕਰਦੇ ਰਹਿੰਦੇ ਨੇ। ਜਦੋਂ ਕਿਉਂ ਕਰਜ਼ਾ ਆ ਗਿਆ ਤੇ ਫਿਰ ਗੱਡੀਆਂ ਵੀ ਜਿਹੜੇ ਬੈਂਕਾਂ ਵਾਲਿਆਂ ਦੀਆਂ ਇਹਦੇ ਮੂਹਰੇ ਆ ਜਾਂਦੀਆਂ ਨੇ, ਗੇਟ ਦੇ ਦਰਵਾਜ਼ੇ ਅੱਗੇ ਆਉਂਦੀਆਂ ਜਾਣ ਬਣਿਆ ਰਹਿੰਦਾ ਹੈ, ਜਿੱਥੋਂ ਕਿ ਕਾਫੀ ਹੋਰ ਵੀ ਉਹਨਾਂ ਦੀ ਹਾਲਤ ਖਰਾਬ ਹੋ ਜਾਂਦੀ ਹੈ, ਕੰਡੀਸ਼ਨ ਜਿਹੜੀ ਪੈਸੇ ਵੱਲੋਂ ਬਹੁਤ ਹੀ ਜ਼ਿਆਦਾ ਖਸਤਾ ਹੋ ਜਾਂਦੀ ਹੈ। ਫਿਰ ਉਸਦੇ ਜਿਹੜਾ ਫਾਦਰ ਤੇ ਇਹ ਪਲੱਸ ਟੂ ਕਰ ਲੈਂਦਾ ਹੈ, ਫਿਰ ਸੋਚਦਾ ਹੈ ਕਿ ਮੈਂ ਕੁਝ ਕੋਈ ਕੰਮ ਕਿਉਂ ਨਾ ਕਰਾਂ। ਫਿਰ ਪਹਿਲਾਂ ਐਲੂਮੀਨੀਅਮ ਦੀ ਜਿਹੜੀ ਹੁੰਦੇ ਨੇ ਉੱਥੇ ਲੱਗਦਾ ਹੈ ਸ਼ੋਪ ਦੇ ਉੱਤੇ, ਉੱਥੇ ਵੀ ਇਸ ਨੂੰ ਕੋਈ ਕੰਮ ਵਧੀਆ ਨਹੀਂ ਲੱਗਦਾ ਕਿ ਆਪਦਾ ਕਿ ਮਾੜਾ ਮੋਟਾ ਜਦੋਂ ਉੱਥੇ ਤੁਹਾਨੂੰ ਪਤਾ ਕਿਸੇ ਦਾ ਆਰਡਰ ਸਹਿਣਾ ਬਹੁਤ ਔਖਾ ਹੁੰਦਾ ਹੈ, ਪਰ ਕਈ ਲੋਕ ਹਾਲੇ ਤੱਕ ਵੀ ਸਹਿੰਦੇ ਨੇ, ਠੀਕ ਹੈ। ਪਰ ਇਹ ਇਸ ਨੂੰ ਜਦੋਂ ਮਾਪਿਓ ਨੇ ਨਹੀਂ ਕਦੇ ਝਿੜਕਿਆ ਸੀ, ਕਦੇ ਕੁਝ ਕਿਹਾ ਨਹੀਂ ਸੀ, ਤੇ ਉਹਨੇ ਉੱਥੇ ਜਾ ਕੇ ਕਿੱਥੋਂ ਕੰਮ ਕਰਨਾ ਸੀ। ਚਾਰ ਪੰਜ ਦਿਨ ਜਾਂਦਾ ਹੈ, ਛੱਡ ਕੇ ਆ ਜਾਂਦਾ ਹੈ। ਇਸੇ ਤਰ੍ਹਾਂ ਹੀ ਕੱਪੜਿਆਂ ਵਾਲੀ ਦੁਕਾਨ 'ਤੇ ਕੰਮ ਕਰਦਾ ਹੈ, ਉੱਥੇ ਜਾਂਦਾ ਹੈ, ਉੱਥੇ ਵੀ ਚਾਰ ਪੰਜ ਦਿਨ ਜਾਂਦਾ ਹੈ ਤੇ ਛੱਡ ਦਿੰਦਾ। ਉਹਦੇ ਫਾਦਰ ਸ਼ੁਰੂ ਤੋਂ ਹੀ ਸਪੋਰਟਿਵ ਰਹੇ ਨੇ ਕਿ ਚਲੋ ਜੇ ਤੇਰਾ ਨਹੀਂ ਦਿਲ ਕਰਦਾ, ਚੱਲ ਨਹੀਂ ਕਰਦਾ। ਫਿਰ ਉਹ ਆਪਦੇ ਫਾਦਰ ਨਾਲ ਮਾੜਾ ਮੋਟਾ ਕੰਮ ਕਾਰ ਕਰਾਉਂਦਾ ਹੈ ਇਸ ਕਰਕੇ, ਤੇ ਪੈਸੇ ਹੁਣ ਬਹੁਤ ਔਖੇ ਸੀ। ਤੇ ਫਿਰ ਉਸਦੇ ਫਾਦਰ ਨੇ ਸੋਚਿਆ ਕਿ ਹਾਂ ਤੂੰ ਬਾਹਰ ਚਲਾ ਜਾ, ਇੱਧਰੋਂ ਕੰਮ ਕਰ ਨਹੀਂ ਸੀ ਰਿਹਾ। ਤੇ ਫਿਰ ਉਸ ਨੂੰ ਬਾਹਰ ਜਾਣ ਬਾਰੇ ਜਦੋਂ ਦੱਸ ਕਿਹਾ ਜਾਂਦਾ ਹੈ, ਫਿਰ ਉਹ ਪ ਇੰਨੇ ਪੈਸੇ ਨਹੀਂ ਹੈਗੇ ਸੀ ਕਿ ਉਹਨਾਂ ਦੇ ਕੋਈ ਵੱਡੇ ਆਪਦੇ ਨਾ ਕਿਸੇ ਦੇਸ਼ ਦਾ ਕੰਟਰੀ ਦਾ ਲਵਾ ਲੈਣ। ਫਿਰ ਉਹ ਮਲੇਸ਼ੀਆ ਦਾ ਲਵਾਉਂਦਾ ਹੈ ਵੀਜ਼ਾ, ਮਲੇਸ਼ੀਆ ਜਾਂਦਾ, ਉੱਧਰ ਵੀ ਉਸ ਦਾ ਕੰਮ ਕੁੰਮ ਸੈੱਟ ਨਹੀਂ ਬੈਠਦਾ ਤੇ ਕਿ ਇੰਨਾ ਖਾਸ ਕਮਾਈ ਨਹੀਂ ਸੀ ਹੈਗੀ, ਇਸ ਕਰਕੇ ਫਿਰ ਉਹ ਵਾਪਸ ਮੁੜ ਆਉਂਦਾ ਹੈ ਉੱਧਰ ਤੋਂ ਵੀ। ਤੇ ਜਦੋਂ ਉੱਧਰੋਂ ਵਾਪਸ ਮੁੜ ਆਉਂਦਾ ਹੈ ਤੇ ਫਿਰ ਉਸਦੇ ਫਾਦਰ ਜਦੋਂ ਜਿਹੜਾ ਪੈਸਾ ਉਹ ਲੱਖ ਡੇਢ ਹੋਰ ਚੁੱਕ ਕੇ ਗਿਆ ਸੀ ਕਰਜ਼ਾ ਲੈ ਕੇ ਹੈ ਨਾ ਉੱਧਰ ਮਲੇਸ਼ੀਆ ਦੇ ਵਿੱਚ, ਫਿਰ ਉਹ ਲਾ ਕੇ ਚਾਰ ਪੰਜ ਮਹੀਨੇ ਲਾ ਕੇ ਫਿਰ ਉਹ ਵਾਪਸ ਆ ਜਾਂਦਾ। ਅਤੇ ਉਹ ਇੱਕ ਗੱਲ ਹੋਰ ਕਿ ਉਹ ਵਾਪਸ ਆਉਣ ਦੇ ਵੀ ਉਸ ਕੋਲ ਜਹਾਜ਼ ਦੀ ਟਿਕਟ ਕਰਾਉਣ ਦੇ ਪੈਸੇ ਨਹੀਂ ਸੀ ਹੈਗੇ। ਫਿਰ ਉਹਦੇ ਫਾਦਰ ਹੀ ਇੱਧਰੋਂ ਪਾਉਂਦੇ ਨੇ ਅਤੇ ਔਖੇ ਸੌਖੇ ਪਾ ਕੇ ਅਤੇ ਉਸਨੂੰ ਇੱਧਰ ਲੈ ਆਉਂਦੇ ਨੇ। ਇੱਧਰ ਆਣ ਕੇ ਜਦੋਂ ਸੋਚਦਾ ਕਿ ਹੈ ਨਾ ਹੁਣ ਕੋਈ ਹੋਰ ਕੰਮ ਤਾਂ ਹੈ ਨਹੀਂ ਕਰਨ ਵਾਸਤੇ, ਫਿਰ ਇਸ ਤਰ੍ਹਾਂ ਜਦੋਂ ਦੇਖਦਾ ਹੈ ਕਿ ਨੈੱਟ ਉੱਤੇ ਉਦੋਂ ਟਿਕਟੋਕ ਬਹੁਤ ਚੱਲਦਾ ਸੀ ਤੇ ਉਹ ਵੀਡੀਓ ਬਣਾਉਂਦਾ ਸੀ ਸ਼ੌਂਕ ਦੇ ਤੌਰ 'ਤੇ ਗਾਣਾ ਵਗੈਰਾ ਲਾ ਕੇ ਇਸ ਤਰ੍ਹਾਂ, ਪਰ ਉਹ ਵੀਡੀਓ ਨਹੀਂ ਸੀ ਵਧੀਆ ਚੱਲਦੀਆਂ। ਤੇ ਉਸ ਟਾਈਮ ਇਹੋ ਜਿਹੀਆਂ ਵੀਡੀਓ ਬਹੁਤ ਹੀ ਜ਼ਿਆਦਾ ਟਰੈਂਡਿੰਗ ਸੀ, ਜਿਹੜੇ ਕਿ ਨਾ ਉਹਦੇ ਮਾਤਾ ਨਾਲ ਕੋਈ ਬਜ਼ੁਰਗ ਦਾਦੀ ਨਾਲ ਬਣਾਉਂਦੇ ਸੀ। ਉਸਨੇ ਉਹ ਚੀਜ਼ ਦੇਖੀ ਤੇ ਉਸਨੇ ਆਪਣੀ ਮਾਤਾ ਨੂੰ ਕਿਹਾ ਕਿ ਹਾਂ ਕਿ ਤੂੰ ਮੇਰੇ ਨਾਲ ਇਸ ਤਰ੍ਹਾਂ ਇੱਕ ਵੀਡੀਓ ਬਣਾ। ਇਸ ਤਰ੍ਹਾਂ ਉਸਦੀ ਮਾਤਾ ਉਸਦੀ ਹੈਲਪ ਕਰਦੀ ਹੈ ਤੇ ਉਹ ਦੋਨੋਂ ਜਾਣੇ ਰਲ ਕੇ ਵੀਡੀਓ ਪਾਉਂਦੇ ਨੇ। ਵੀਡੀਓ ਪਾਉਂਦੇ ਨੇ ਤੇ ਉਹ ਪਹਿਲੀ ਹੀ ਵੀਡੀਓ ਉਸਦੀ ਸੱਠ ਹਜ਼ਾਰ ਲਾਈਕ ਉਸਨੂੰ ਆ ਜਾਂਦੇ ਨੇ, ਜਿੱਥੋਂ ਕਿ ਉਹ ਬਹੁਤ ਜ਼ਿਆਦਾ ਉਸਨੂੰ ਖੁਸ਼ੀ ਮਿਲਦੀ ਹੈ ਤੇ ਉਸਨੂੰ ਹੁੰਦਾ ਹੈ ਕਿ ਮੇਰੀ ਇੱਧਰ ਪਹਿਚਾਣ ਬਣਦੀ ਹੈ। ਇੱਕ ਵੀਡੀਓ ਉਹਨਾਂ ਦੀ ਕਾਫੀ ਜ਼ਿਆਦਾ ਵਾਇਰਲ ਹੋਣ ਦੇ ਕਰਕੇ ਤੇ ਉਸ ਦੀ ਕਾਫੀ ਜਾਣ ਪਛਾਣ ਬਣ ਗਈ ਸੀ। ਫਿਰ ਹੌਲੀ ਹੌਲੀ ਟਿਕਟੋਕ 'ਤੇ ਉਸਨੇ ਕਾਫੀ ਚਾਰ ਲੱਖ ਦੇ ਕਰੀਬ ਕਰ ਲਏ ਸੀ ਫੋਲੋਵਰ।
ਇਸ ਤਰ੍ਹਾਂ ਕਰਕੇ ਤੇ ਫਿਰ ਉਸ ਦੇ ਜਿਹੜਾ ਕਿ ਮਾੜੀ ਮੋਟੀ ਪ੍ਰਮੋਸ਼ਨ ਆਉਂਦੀ ਸੀ, ਉਸ ਤੋਂ ਆਪਦੇ ਘਰ ਦਾ ਗੁਜ਼ਾਰਾ ਕਰ ਲੈਂਦਾ ਸੀ ਕਿ ਆਪਦੇ ਘਰ ਦੀ ਸੌਦਾ ਪੱਤਾ ਲੈ ਆਉਣਾ ਸੀ ਤੇ ਬਸ ਇੰਨਾ ਕੁ ਕਰਦਾ ਸੀ। ਤੇ ਪਰ ਫਿਰ ਵੀ ਕੋਈ ਖਾਸ ਹੈਲਪ ਤਾਂ ਨਹੀਂ ਸੀ ਹੈਗੀ। ਚਲੋ ਫਿਰ ਵੀ ਉਸ ਨੂੰ ਆਸ ਜਿਹੀ ਹੈਗੀ ਸੀ ਕਿ ਥੋੜ੍ਹਾ ਬਹੁਤਾ ਮੈਂ ਕਰ ਰਿਹਾ, ਜਿੰਨਾ ਟਾਈਮ ਮੇਰਾ ਕੋਈ ਹੋਰ ਕੰਮ ਨਹੀਂ ਬਣਦਾ ਓਨਾ ਚਿਰ ਮੈਂ ਚੱਲਣਾ ਇਹ ਕੰਮ ਤੋਂ ਹੀ ਆਪਦਾ ਘਰ ਚਲਾਉਂਦਾ ਰਵਾਂ। ਇਸੇ ਤਰ੍ਹਾਂ ਫਿਰ ਟਿਕਟੋਕ ਬੈਨ ਹੋ ਜਾਂਦਾ ਹੈ ਤੇ ਫਿਰ ਇਹ ਬਹੁਤ ਹੀ ਜ਼ਿਆਦਾ ਦੁੱਖ ਹੋ ਜਾਂਦਾ ਇੱਕ ਕਿ ਹਾਂ ਇੰਨਾ ਮੇਰੀ ਹੈ ਨਾ ਚੱਲ ਘਰ ਬਾਰ ਦਾ ਚੱਲਿਆ ਸੀ ਤੇ ਹੁਣ ਮੈਂ ਅੱਗੇ ਕੀ ਕਰਾਂਗਾ। ਫਿਰ ਇਹ ਹੌਲੀ ਹੌਲੀ ਇੰਸਟਾਗ੍ਰਾਮ 'ਤੇ ਆਉਂਦੇ। ਇੰਸਟਾਗ੍ਰਾਮ 'ਤੇ ਜਦੋਂ ਆਉਂਦਾ ਹੈ ਤੇ ਪਹਿਲਾਂ ਤਾਂ ਇਹਦੀਆਂ ਵੀਡੀਓ ਨਹੀਂ ਵਾਇਰਲ ਹੁੰਦੀਆਂ, ਫਿਰ ਹੌਲੀ ਹੌਲੀ ਪੰਜ ਛੇ ਮਹੀਨਿਆਂ ਤੋਂ ਬਾਅਦ ਵਾਇਰਲ ਹੋਣ ਲੱਗ ਜਾਂਦੀਆਂ ਨੇ ਤੇ ਉੱਥੇ ਵੀ ਵਧੀਆ ਦੋ ਤਿੰਨ ਲੱਖ ਹੋ ਜਾਂਦੇ ਨੇ ਸਬਸਕ੍ਰਾਈਬ, ਫੋਲੋਵਰਸ ਹੋ ਜਾਂਦੇ ਨੇ। ਇੰਨੀ ਖਾਸ ਕੋਈ ਕਮਾਈ ਤਾਂ ਉੱਥੋਂ ਵੀ ਨਹੀਂ ਸੀ ਹੈਗੀ, ਬਸ ਇੱਕ ਪਹਿਚਾਣ ਸੀ ਜਿਹੜੀ ਕਿ ਉੱਥੇ ਵੀ ਉਸਦੀ ਬਣੀ ਹੋਈ ਸੀ। ਇਸ ਤੋਂ ਬਾਅਦ ਫਿਰ ਉਹ YouTube 'ਤੇ ਆਉਂਦੇ ਨੇ। YouTube 'ਤੇ ਆਉਣ ਤੋਂ ਬਾਅਦ ਉਦੋਂ ਉਸਦੇ ਫਾਦਰ ਨੂੰ ਵੀ ਉਹ ਲੈ ਲੈਂਦੇ ਨੇ ਵੀਡੀਓ ਬਣਾਉਣ ਦੇ ਲਈ। ਫਾਦਰ ਵੀ ਵੀਡੀਓ ਬਣਾਉਂਦੇ ਨੇ ਉਸਦੇ ਨਾਲ। ਬਾਅਦ ਵਿੱਚ ਉਹ ਆਉਂਦਾ ਉੱਥੇ, ਇਸ 'ਤੇ ਆਉਂਦਾ ਹੈ ਆਪਦੇ YouTube 'ਤੇ। ਜਦੋਂ YouTube ਬਾਰੇ ਸਾਰੀ ਜਾਣਕਾਰੀ ਲੈਂਦਾ ਹੈ, ਫਿਰ ਉਸ 'ਤੇ ਵੀਡੀਓ ਪਾਉਂਦਾ ਹੈ। ਜਦੋਂ ਵੀਡੀਓ ਪਾਉਂਦਾ ਹੈ ਤੇ ਫਿਰ ਹੌਲੀ ਹੌਲੀ ਵਧੀਆ ਵਿਊ ਆਉਣ ਲੱਗ ਪੈਂਦੇ ਨੇ। ਪਹਿਲਾਂ ਵੀਡੀਓ ਇਹਨਾਂ ਦੀਆਂ ਇਸ ਤਰ੍ਹਾਂ ਹੁੰਦੀਆਂ ਸੀ ਕਿ ਜਿਵੇਂ ਜਿਹੜੇ ਸ਼ਾਰਟਸ ਫਨੀ ਵੀਡੀਓ ਬਣਾਉਂਦੇ ਸੀ ਸ਼ਾਰਟ, ਉਹਨਾਂ ਨੂੰ ਜੋੜ ਜੋੜ ਕੇ ਉਹਨਾਂ ਦੀਆਂ ਕਲਿੱਪਸ ਵਗੈਰਾ ਤੇ ਉਹ ਜਿਵੇਂ ਨਾ ਤਿੰਨ ਚਾਰ ਮਿੰਟ ਦੀ ਵੀਡੀਓ, ਪਹਿਲਾਂ ਸਾਰੀਆਂ ਵੀਡੀਓ ਇਸ ਤਰ੍ਹਾਂ ਦੀਆਂ ਨੇ। ਫਿਰ ਇਸ ਤਰ੍ਹਾਂ ਉਹ ਆਪਦੇ ਫਾਦਰ ਨੂੰ ਵੀ ਨਾਲ ਲੈ ਲੈਂਦੇ ਆ। ਫਿਰ YouTube ਤੋਂ ਵਧੀਆ ਦਸ ਪੰਦਰਾਂ ਹਜ਼ਾਰ ਰੁਪਈਆ ਮਹੀਨੇ ਦੀ ਕਮਾਈ ਹੋਣ ਲੱਗ ਪੈਂਦੀ, ਉਸ ਨੂੰ ਉਹ ਵੀ ਠੀਕ ਲੱਗਦੀ ਹੈ ਕਿ ਵਧੀਆ ਹੈ ਚੱਲਣਾ। ਫਿਰ ਇਸ ਤਰ੍ਹਾਂ ਹੌਲੀ ਹੌਲੀ ਉਸਦਾ ਵਧੀਆ ਕੰਮ ਚੱਲ ਪੈਂਦਾ, YouTube 'ਤੇ ਵਧੀਆ ਕਮਾਈ ਆਉਣ ਲੱਗ ਪੈਂਦੀ ਹੈ। ਫਿਰ ਸਭ ਤੋਂ ਪਹਿਲਾਂ ਉਹ ਆਪਦੇ ਫਾਦਰ ਨੂੰ ਟਰੈਕਟਰ ਲੈ ਕੇ ਦਿੰਦਾ, ਕਿਉਂਕਿ ਟਰੈਕਟਰ ਉਸ ਟਾਈਮ ਉਸ ਕੋਲ ਬਹੁਤ ਜ਼ਿਆਦਾ ਹੈਗਾ ਸੀ, ਪਰ ਉਹ ਬਹੁਤ ਜ਼ਿਆਦਾ ਖਰਾਬ ਵਗੈਰਾ ਕਰਦਾ ਸੀ। ਇਸ ਕਰਕੇ ਉਹ ਪਹਿਲਾਂ ਥੋੜ੍ਹੇ ਕਿ ਜਿਵੇਂ ਫਾਦਰ ਕੋਲ ਪੈਸੇ ਸੀ ਕਿ ਟਰੈਕਟਰ ਉਹ ਪੁਰਾਣਾ ਵੇਚ ਵੂਚ ਕੇ ਬਾਕੀ ਇਸ ਨੇ ਪਾ ਕੇ ਆਪਦੇ ਫਾਦਰ ਦਾ ਸ਼ੌਂਕ ਪੂਰਾ ਕੀਤਾ। ਲੈਣੀ ਗੱਡੀ ਸੀ ਤੇ ਇਸ ਨੇ ਸੋਚਿਆ ਕਿ ਚੱਲ ਮੇਰੇ ਪਿਤਾ ਜੀ ਔਖੇ ਹੁੰਦੇ ਨੇ ਖੇਤੀਬਾੜੀ ਕਰਦੀ। ਇੱਕ ਗੱਲ ਹੋਰ ਕਿ ਇਹਨਾਂ ਕੋਲ ਥੋੜ੍ਹੀ ਬਹੁਤੀ ਜ਼ਮੀਨ ਵੀ ਹੈਗੀ ਸੀ ਤੇ ਫਿਰ ਉਹਨੇ ਸੋਚਿਆ ਕਿ ਹਾਂ ਕਿ ਇਹ ਔਖਾ ਹੁੰਦਾ ਏ ਪਿਤਾ ਮੇਰੇ, ਤੇ ਚੱਲ ਮੈਂ ਇਹਨਾਂ ਨੂੰ ਪਹਿਲਾਂ ਗੱਡੀ ਨਹੀਂ ਲੈਣੀ, ਪਹਿਲਾਂ ਟਰੈਕਟਰ ਲੈਣਾ। ਫਿਰ ਗ- ਟਰੈਕਟਰ ਲਿਆ। ਟਰੈਕਟਰ ਤੋਂ ਬਾਅਦ ਫਿਰ ਜਿਹੜਾ ਤਿੰਨ ਚਾਰ ਲੱਖ ਬਾਹਰ ਵਾਲਾ ਲੋਕਾਂ ਲੋਕਾਂ ਤੋਂ ਫੜਿਆ ਸੀ, ਉਹ ਕਰਜ਼ਾ ਉਹ ਆਪਦਾ ਲਾਹੁੰਦਾ ਹੈ। ਉਸ ਤੋਂ ਬਾਅਦ ਆਪਦੀ ਗੱਡੀ ਲੈਂਦੇ। ਤੁਹਾਨੂੰ ਪਤਾ ਹੋਏਗਾ ਕਿ ਹੁਣ ਉਹਨਾਂ ਕੋਲ ਮੈਨੂੰ ਲੱਗਦਾ ਜਿੱਥੋਂ ਤੱਕ ਵਰਨਾ ਗੱਡੀ ਹੈ, ਠੀਕ ਹੈ, ਤੇ ਉਹ ਗੱਡੀ ਹੈ ਤੇ ਉਹ ਫਿਰ ਉਹ ਗੱਡੀ ਲੈਂਦੇ ਨੇ। ਗੱਡੀ ਲੈ ਕੇ ਤੇ ਉਦੋਂ ਵਧੀਆ ਉਹ ਸੈੱਟ ਹੋ ਜਾਂਦੇ, ਕਰਜ਼ਾ ਵੀ ਥੋੜ੍ਹਾ ਬਹੁਤਾ ਲਾਹ ਲੈਂਦੇ ਆ, ਬਸ ਇਕੱਲੀ ਲਿਮਟ ਵਾਲਾ ਹੀ ਰਹਿ ਜਾਂਦਾ। ਚਲੋ ਉਹਦੀ ਵੀ ਵਿਆਜ ਵਿਊਜ ਤਾਰਦੇ ਰਹਿੰਦੇ ਨੇ ਕਿ ਚੱਲ ਇੰਨਾ ਕੋਈ ਖਾਸ ਚੱਕਰ ਨਹੀਂ ਹੁੰਦਾ।
ਇਸ ਤੋਂ ਬਾਅਦ ਫਿਰ ਉਹ ਅੱਗੇ ਕੀ ਕਰਦੇ ਨੇ? ਫਿਰ ਉਸ ਦੇ ਬਹੁਤ ਹੀ ਮਾੜੀ ਘਟਨਾ ਵਾਪਰਦੀ ਹੈ, ਜਿਹੜੀ ਕਿ ਉਸ ਦੇ ਫਾਦਰ ਸਾਹਿਬ ਦੇ ਹੁੰਦੇ ਨੇ, ਉਹਨਾਂ ਦੀ ਡੈਥ ਹੋ ਜਾਂਦੀ ਹੈ। ਪਹਿਲਾਂ ਵੀ ਇੱਕ ਦੋ ਵਾਰੀ ਉਹਨਾਂ ਨੂੰ ਉਹ ਸ਼ਿਕਾਇਤ ਆਉਂਦੀ ਹੈ ਕਿ ਮਤਲਬ ਅਟੈਕ ਵਗੈਰਾ ਦੀ, ਪਰ ਇਹਨਾਂ ਨੂੰ ਪਤਾ ਨਹੀਂ ਲੱਗਦਾ ਕਿ ਅਟੈਕ ਹੈ। ਇਹਨਾਂ ਨੂੰ ਇਸ ਤਰ੍ਹਾਂ ਲੱਗਦਾ ਕਿ ਸਾਡੇ ਕਿ ਜਿਹੜਾ ਮੇਰਾ ਫਾਦਰ ਹੈ, ਉਹਨੂੰ ਸਿਰਫ ਹੈ ਨਾ ਕਿ ਬੇਹੋਸ਼ ਵਗੈਰਾ ਹੀ ਹੋ ਜਾਂਦਾ ਹੈ, ਇਹਨਾਂ ਨੂੰ ਪਤਾ ਨਹੀਂ। ਉਹ ਜਦੋਂ ਥਰਡ ਅਟੈਕ ਆਇਆ, ਉਹ ਵੋਟਾਂ ਵਾਲੇ ਤਰੀਕ ਦਿਨ ਪੰਜ ਤਰੀਕ ਨੂੰ ਆਇਆ ਸੀ, ਉਦੋਂ ਆਇਆ ਤੇ ਫਿਰ ਉਹ ਜਦੋਂ ਰੋਟੀ ਖਾਣ ਲੱਗੇ ਤੇ ਉਸੇ ਟਾਈਮ ਡਿੱਗ ਪੈਂਦੇ ਨੇ ਤੇ ਉਸ ਤੋਂ ਬਾਅਦ ਡਾਕਟਰ ਵਗੈਰਾ ਬੁਲਾਏ ਜਾਂਦੇ ਨੇ ਤੇ ਪਰ ਉਹ ਨਹੀਂ ਸੀ। ਫਿਰ ਉਹਨਾਂ ਨੂੰ ਫਿਰ ਵੀ ਉਹਨਾਂ ਨੂੰ ਚੈਨ ਨਹੀਂ ਆਉਂਦਾ ਕਿ ਹਾਂ ਕਿ ਮੇਰਾ ਫਾਦਰ ਨਾ ਇਸ ਤਰ੍ਹਾਂ ਦੁਨੀਆ 'ਚ ਨਹੀਂ ਰਿਹਾ। ਫਿਰ ਉਹ ਲੈ ਕੇ ਜਾਂਦੇ ਨੇੜੇ ਸ਼ਹਿਰ 'ਚ ਤੇ ਉੱਥੇ ਜਾ ਕੇ ਜਦੋਂ ਚੈੱਕਅਪ ਹੁੰਦਾ ਤੇ ਪਤਾ ਲੱਗਦਾ ਕਿ ਉਹਨਾਂ ਦੇ ਫਾਦਰ ਸਾਹਿਬ ਇਸ ਦੁਨੀਆ 'ਤੇ ਹੈ ਨਾ ਕਿ ਨਹੀਂ ਹੈਗੇ। ਇਸ ਤੋਂ ਬਾਅਦ ਬਹੁਤ ਵੱਡੀ ਦੁੱਖ ਸੀ ਉਹਨਾਂ ਦੇ ਲਈ, ਕਿਉਂਕਿ ਉਸਨੇ ਆਪਣੇ ਫਾਦਰ ਦਾ ਗੱਡੀ ਦਾ, ਟਰੈਕਟਰ ਦਾ ਸੁਪਨਾ ਪੂਰਾ ਕਰ ਦਿੱਤਾ ਸੀ, ਚਲ ਥੋੜ੍ਹਾ ਬਹੁਤਾ ਕਰਜ਼ਾ ਵੀ ਲਾਤਾ ਸੀ ਤੇ ਬਾਕੀ ਰਹਿ ਗਿਆ ਸੀ ਕਿ ਹੁਣ ਉਹਨਾਂ ਨੇ ਘਰ ਬਣਾਉਣਾ ਸੀ। ਉਸ ਨੂੰ ਇਹ ਸੀ ਕਿ ਮੇਰਾ ਪੁੱਤਰ ਹੈ ਨਾ ਕਿ ਹੁਣ ਘਰ ਵੀ ਬਣਾਵੇ, ਪਰ ਉਦੋਂ ਇੰਨੇ ਵੀ ਨਹੀਂ ਸੀ ਪੈਸੇ ਕਿ ਜਿੰਨੀ ਕੁ ਕਮਾਈ ਕਰਦੇ ਸੀ ਨਾਲ ਦੀ ਨਾਲ ਹੈ ਨਾ ਯੂਸ ਹੋਈ ਜਾਂਦੇ ਸੀ ਤੇ ਹੁਣ ਘਰ ਦਾ ਹਾਲੇ ਉਹਨਾਂ ਨੇ ਰੋਕ ਕੇ ਬਣਾਉਣਾ ਸੀ ਤੇ ਉਸ ਤੋਂ ਪਹਿਲਾਂ ਹੀ ਉਸਦੇ ਫਾਦਰ ਦੀ ਡੈਥ ਹੋ ਜਾਂਦੀ ਹੈ। ਡੈਥ ਹੋਣ ਤੋਂ ਬਾਅਦ ਫਿਰ ਉਹ ਆਪਦੇ ਬਹੁਤ ਹੀ ਜ਼ਿਆਦਾ ਹੈ ਨਾ ਦੁੱਖ ਹੁੰਦਾ ਹੈ ਤੇ ਥੋੜ੍ਹੇ ਹੀ ਟਾਈਮ ਦੇ ਬਾਅਦ ਵੀਡੀਓ ਪਾਉਣ ਲੱਗ ਪੈਂਦੇ ਨੇ ਉਹਨਾਂ ਦੇ ਫਾਦਰ 'ਤੇ ਹੈ ਨਾ। ਕਈ ਲੋਕਾਂ ਦਾ ਕਹਿਣਾ ਸੀ ਕਿ ਹਾਂ, ਇਹਨਾਂ ਨੂੰ ਦੁੱਖ ਨਹੀਂ ਹੈ, ਇਹਨਾਂ ਦਾ ਫਾਦਰ ਹੈ ਨਾ ਕਿ ਕਿਸ ਤਰ੍ਹਾਂ ਵੀਡੀਓ ਪਾ ਰਹੇ ਨੇ, ਪਰ ਉਹਨਾਂ ਦਾ ਮੇਨ ਧੰਦਾ ਹੀ ਇਹ ਸੀ, ਕਿਉਂਕਿ ਜਿਹੜਾ ਵੀ ਬੰਦਾ ਹੁਣ ਜੇ ਉਹ ਕੋਈ ਨੌਕਰੀ ਵੀ ਕਰਦਾ ਤੇ ਅਕਸਰ ਤਾਂ ਉਹਨੂੰ ਆਪਦੇ ਪਿਤਾ ਦੇ ਹਫਤੇ ਬਾਅਦ ਜਾਂ ਦਸਾਂ ਦਿਨਾਂ ਬਾਅਦ ਉਹਨੂੰ ਜੋਬ 'ਤੇ ਜਾਣਾ ਹੀ ਪੈਣਾ ਸੀ। ਉਸੇ ਤਰ੍ਹਾਂ ਤੁਸੀਂ ਕੋਈ ਵੀ YouTube 'ਤੇ ਗੱਲ ਹੁੰਦੀ ਕਿਸੇ ਨਾਲ ਤੇ ਇਹ ਸੋਚਿਆ ਕਰੋ ਕਿ ਹਾਂ ਕਿ ਉਹਨਾਂ ਦਾ ਇਹ ਕੰਮ ਹੈ, ਜੋ ਆਪਦਾ ਕੰਮ ਹੀ ਛੱਡ ਦੇਣਗੇ ਤੇ ਖਾਣ ਪੀਣਗੇ ਕਿੱਥੋਂ? ਇਸ ਤਰ੍ਹਾਂ ਉਸਨੇ ਫਿਰ ਆਪਦੀ ਮਾਂ ਵੱਲ ਵੇਖਿਆ ਤੇ ਆਪਦੀ ਜ਼ਿੰਦਗੀ ਵੱਲ ਵੇਖਿਆ ਕਿ ਅੱਗੇ ਵੀ ਅਸੀਂ ਆਪਦਾ ਸਰਕਲ ਚਲਾਉਣਾ ਹੈ ਤੇ ਜੇ ਮੈਂ ਹੁਣ ਮਹੀਨਾ, ਦੋ ਮਹੀਨੇ ਜਾਂ ਤਿੰਨ ਮਹੀਨੇ ਨਾ ਚਲਾਵਾਂਗਾ ਤਾਂ ਮੇਰਾ ਸਾਰਾ ਕੁਛ ਕੀ ਅੱਧ ਰਹਿ ਜਾਏਗਾ ਕਿ ਨਾ ਜਿੰਨੀ ਮੈਂ ਆਪਦਾ ਬਣਾਇਆ ਹੈ ਸਾਰਾ ਕੁਛ। ਤੁਹਾਨੂੰ ਵੀ ਪਤਾ ਕਿ ਇਹ ਰੈਗੂਲਰ ਕੰਮ ਕੀਤਿਆਂ ਹੀ ਕੰਮ ਬਣਦਾ ਇਸ ਤਰ੍ਹਾਂ ਤਾਂ ਹੈ ਨਾ ਕੋਈ ਵੀ ਇੱਕ ਵੀਡੀਓ ਪਾ ਕੇ ਚਾਰ ਚਾਰ ਮਹੀਨੇ ਗਾਇਬ ਰਹਿ ਸਕਦਾ ਹੈ। ਤੁਹਾਨੂੰ ਵੀ ਪਤਾ ਹੈ ਕਿ ਹਾਂ, ਬਹੁਤ ਮਿਲੀਅਨ ਵਾਲੇ ਯੂਟਿਊਬਰ ਵੀ ਇਸ ਤਰ੍ਹਾਂ ਥੱਲੇ ਆਏ ਆ ਕਿ ਜਿਹੜੇ ਕੀ ਹੈ ਨਾ ਕਿ ਬਾਅਦ ਵਿੱਚ YouTube ਨੂੰ ਈਜ਼ੀ ਲੈਂਦੇ ਨੇ ਤੇ ਬਾਅਦ ਵਿੱਚ ਉਹ ਬਹੁਤ ਥੱਲੇ ਆ ਜਾਂਦੇ ਨੇ। ਤੁਸੀਂ ਕਾਫੀ ਸਾਰੇ ਦੇਖੇ ਹੋ ਵੀ ਹੋਣਗੇ। ਫਿਰ ਇਸ ਤਰ੍ਹਾਂ ਉਹਨਾਂ ਨੇ ਵੀਡੀਓ ਫਿਰ ਸ਼ੁਰੂ ਕਰ ਦਿੱਤੀਆਂ। ਹੁੰਦਾ ਤਾਂ ਇੱਕ ਵਾਰੀ ਔਖਾ ਹੀ ਹੈ, ਕਿਉਂਕਿ ਹੈ ਨਾ ਕਿ ਉਸ ਦਾ ਫਾਦਰ ਤਿੰਨ ਜੀ ਸੀ ਤੇ ਉਸ ਦੇ ਵਿੱਚੋਂ ਵੀ ਹੈ ਨਾ ਕਿ ਦੋ ਰਹਿ ਜਾਂਦੇ ਆ, ਕਿ ਭੈਣ ਤਾਂ ਚੱਲ ਵਿਆਹੀ ਹੁੰਦੀ ਹੈ। ਇਸ ਤਰ੍ਹਾਂ ਫਿਰ ਉਹਨਾਂ ਦੀ ਲਾਈਫ ਚਲੋ ਹੌਲੀ ਹੌਲੀ ਫਿਰ ਸੈੱਟ ਹੋ ਜਾਂਦੀ ਹੈ ਤੇ ਹੁਣੇ ਹੀ ਉਹਨਾਂ ਦਾ ਵਿਆਹ ਹੋਇਆ, ਜਿਹੜੀ ਸਰਵਣ ਕੁੜੀ ਦੇ ਨਾਲ ਹੋਇਆ ਹੈ ਵਿਆਹ, ਉਹ ਵੀ ਬਹੁਤ ਹੀ ਜ਼ਿਆਦਾ ਸਿਆਣੀ ਕੁੜੀ ਹੈ ਤੇ ਵਧੀਆ ਨਾ ਏਜ ਵਾਲੀ ਲੱਗਦੀ ਹੈ ਕਿ ਠੀਕ ਉਹਦੀ ਏਜ ਕਾਫੀ ਸਿਆਣੀ ਜਿਹੀ ਉਮਰ ਵਾਲੀ ਹੈ ਕਿ ਨਾਲੇ ਵਧੀਆ ਚੁੰਨੀ ਰੱਖ ਕੇ ਸਿਰ ਤੇ ਆਪਦੀਆਂ ਵੀਡੀਓਸ ਵਗੈਰਾ ਵਿੱਚ ਲੈ ਕੇ ਆਉਂਦਾ ਹੈ। ਉਹ ਵੀ ਉਹਨਾਂ ਦੇ ਨਾਲ ਫਨੀ ਵੀਡੀਓਸ ਬਣਾਉਂਦੀ ਏ ਤੇ ਉਹ ਪੂਰੀ ਹੈਲਪ ਕਰਦੀ ਏ, ਜਿੰਨਾ ਵੀ ਉਸ ਤੋਂ ਹੋ ਸਕਦਾ ਉਹਦਾ ਬੈਸਟ ਦੇਣ ਦਾ ਉਹ ਬੈਸਟ ਦਿੰਦੀ ਏ। ਬਾਕੀ ਵਿਆਹ ਤੇ ਉਸਨੇ ਉਸਦੇ ਮਾਤਾ ਪਿਤਾ, ਪੇਰੈਂਟਸ ਵਗੈਰਾ ਤੋਂ ਇੱਕ ਰੁਪਈਆ ਤੱਕ ਵੀ ਨਹੀਂ ਲਿਆ। ਸਾਰਾ ਕੁਝ ਜੋ ਵੀ ਉਹਨੇ ਕੀਤਾ ਆਪਦੇ ਦਮ ਤੇ ਕੀਤਾ ਹੈ, ਆਪਦੇ ਪੈਰਾਂ ਤੇ ਕੀਤਾ ਹੈ, ਆਪਦੇ ਨਾ ਕਮਾਈ ਦੇ ਸਿਰ ਤੇ ਕੀਤਾ ਹੈ। ਉਸਨੇ ਕੋਈ ਵੀ ਪ੍ਰੈਸ਼ਰ ਜਾਂ ਕੋਈ ਵੀ ਉਹਨੇ ਆਪਦੀ ਹੈਲਪ ਨਹੀਂ ਲਈ ਆਪਦੇ ਸਹੁਰੇ ਪਰਿਵਾਰ ਤੋਂ, ਠੀਕ ਹੈ। ਤੇ ਇਸੇ ਤਰ੍ਹਾਂ ਹੀ ਉਸ ਦੀ ਬਹੁਤ ਹੁਣ ਵਧੀਆ ਲਾਈਫ ਹੈ, ਬਹੁਤ ਜ਼ਿਆਦਾ ਉਹ ਆਪਦੀ ਜ਼ਿੰਦਗੀ 'ਚ ਸਕੂਨ ਹੈ। ਹੁਣ ਥੋੜ੍ਹੀਆਂ ਵੀਡੀਓ 'ਚ ਵਿਊ ਉਹਨਾਂ ਦੇ ਵਲੋਗਿੰਗ ਵਗੈਰਾ ਵੀ ਆਉਂਦੀਆਂ, ਵਲੋਗਿੰਗ ਵੀ ਬਹੁਤ ਹੀ ਜ਼ਿਆਦਾ ਉਹਨਾਂ ਦੀਆਂ ਘੈਂਟ ਹੁੰਦੀਆਂ ਨੇ ਬਹੁਤ, ਕਿਉਂਕਿ ਉਹਨਾਂ ਨੂੰ ਰੀਚ ਸ਼ਾਰਟਸ ਵੀਡੀਓ ਤੋਂ ਮਿਲੀ, ਇਸ ਕਰਕੇ ਕਿਤੇ ਨਾ ਕਿਤੇ ਉਹਨਾਂ ਨੂੰ ਜਿੰਨੇ ਸਬਸਕ੍ਰਾਈਬਰ ਦੇ ਹਿਸਾਬ ਤੇ ਵਿਊ ਥੋੜ੍ਹੇ ਘੱਟ ਨੇ, ਕਿਉਂਕਿ ਉਹਨਾਂ ਨੂੰ ਸ਼ਾਰਟ ਤੋਂ ਹੀ ਲੋਕ ਜ਼ਿਆਦਾ ਪਸੰਦ ਕਰਦੇ ਆ, ਉਹਨਾਂ ਦੀਆਂ ਸ਼ਾਰਟ ਵੀਡੀਓ ਹੀ ਜ਼ਿਆਦਾ ਚੱਲਦੀਆਂ ਨੇ, ਵਲੋਗ ਵਗੈਰਾ ਹਾਲੇ ਘੱਟ ਚੱਲਦੇ ਨੇ। ਬਾਕੀ ਅੱਗੇ ਦੇਖੋ ਮਿਹਨਤ ਜਿਸ ਜਿਸ ਤਰ੍ਹਾਂ ਕਰਨਗੇ। ਉਹਨਾਂ ਨੂੰ ਪਲੇ ਬਟਨ ਵੀ ਮਿਲ ਚੁੱਕਿਆ ਹੈ, ਸਿਲਵਰ ਪਲੇ ਬਟਨ, ਤੇ ਤੁਹਾਨੂੰ ਪਤਾ ਹੋਏਗਾ ਸਾਰੀਆਂ ਗੱਲਾਂ ਦਾ। ਤੁਸੀਂ ਜਿਹੜੇ ਕਿ ਡੇਲੀ ਦੇਖਦੇ ਰਹਿੰਦੇ ਨੇ ਉਹ ਕਮੈਂਟ ਜ਼ਰੂਰ ਕਰਿਓ। ਤੇ ਇਸੇ ਤਰ੍ਹਾਂ ਹੁਣ ਉਸ ਦੀ ਲਾਈਫ ਬਹੁਤ ਵਧੀਆ ਹੈ, ਬਹੁਤ ਸਕੂਨ ਵਾਲੀ। ਜਿਹੜੀ ਉਸ ਦੀ ਸਿਸਟਰ ਹੈ, ਉਸ ਦੇ ਘਰੇ ਇੱਕ ਬੇਬੀ ਬੁਆਏ ਆ ਤੇ ਉਹ ਵੀ ਬਹੁਤ ਵਧੀਆ ਹੈ। ਤੇ ਉਸ ਨੇ ਉਹਨਾਂ ਨੇ ਜਿਹੜਾ ਸਹੁਰਾ ਪਰਿਵਾਰ ਸੀ, ਉਹਨਾਂ ਨੇ ਕੁੜੀ ਨੂੰ ਬਹੁਤ ਵਧੀਆ ਪੜ੍ਹਾਇਆ ਲਿਖਾਇਆ, ਬੀ ਏ ਐਮ ਏ ਵਗੈਰਾ ਕਰਾਈ ਹੈ। ਹੁਣ ਉਹ ਪੇਪਰ ਵਗੈਰਾ ਦਿੰਦੇ ਰਹਿੰਦੇ ਨੇ, ਬਾਕੀ ਕਿਸਮਤ ਹੁੰਦੀ ਅੱਗੋਂ, ਕਿਉਂਕਿ ਜਿੰਨਾ ਉਸਨੇ ਆਪਦਾ ਹੈ ਨਾ ਦਮ ਲਗਾਉਣਾ ਸੀ ਉਹ ਲਾ ਚੁੱਕੀ, ਪੜ੍ਹਾਈ ਕਰ ਚੁੱਕੀ ਹੈ। ਬਾਕੀ ਹੁਣ ਡਾਕੂ ਤਿੰਨ ਸੌ ਸੱਤ ਬਹੁਤ ਹੀ ਘੈਂਟ ਵੀਡੀਓ ਲੈ ਕੇ ਆਉਂਦੇ ਨੇ। ਹੁਣ ਉਹਨਾਂ ਦੇ ਇੰਸਟਾਗ੍ਰਾਮ ਤੇ ਛੇ ਲੱਖ ਤੋਂ ਉੱਪਰ ਕਿ ਸੱਤ ਲੱਖ ਹੋਣ ਵਾਲੇ ਆ ਫੋਲੋਵਰਸ, ਤੇ ਇੱਕ ਲੱਖ ਵੀਹ ਹਜ਼ਾਰ ਤੋਂ ਤੀਹ ਕੁ ਹਜ਼ਾਰ ਹੋਣ ਵਾਲੇ ਨੇ YouTube ਤੇ। ਬਾਕੀ ਤੀਹ ਚਾਲੀ ਹਜ਼ਾਰ ਉਹਨਾਂ ਦੇ, ਮਤਲਬ ਕਿ ਚਾਲੀ ਕੁ ਹਜ਼ਾਰ ਕਰ ਲਓ ਕਿ ਉਹਨਾਂ ਦਾ ਡੇ ਦਾ ਇੱਕ ਡੇ ਦਾ ਵਲੋਗ ਆਉਂਦਾ ਹੈ। ਇਹ ਤੋਂ ਤੁਸੀਂ ਹਿਸਾਬ ਲਾ ਲਓ ਕਿ ਉਹਨਾਂ ਦੀ ਲੱਖ ਦੇ ਨੇੜੇ, ਲੱਖ ਕੁ ਤੀਕਰ ਇਨਕਮ ਹੈਗੀ ਹੈ ਕਿ ਹਾਂ ਜਿਹੜਾ ਕਿ ਉਹ ਕਮਾ ਰਿਹਾ ਹੈ, ਠੀਕ ਹੈ। ਬਾਕੀ ਉਹਨਾਂ ਦੀ ਜਿਸ ਤਰ੍ਹਾਂ ਕਮਾਈ ਹੋਵੇਗੀ ਉਸ ਤਰ੍ਹਾਂ ਹੀ ਅੱਗੇ ਲਈ। ਹੁਣ ਇੱਕ ਗੱਲ ਹੋਰ ਬਹੁਤ ਵਧੀਆ ਕਿ ਜਿਹੜਾ ਉਹਨਾਂ ਦੀ ਲਿਮਟ ਵਗੈਰਾ ਸੀ ਉਹ ਵੀ ਹੁਣ ਥੋੜ੍ਹਾ ਟਾਈਮ ਪਹਿਲਾਂ ਹੀ ਉਤਾਰ ਕੇ ਉਹ ਆਪਦੇ ਫਾਦਰ ਨੂੰ ਤੇ ਆਪਦੇ ਆਪ ਨੂੰ ਬਿਲਕੁਲ ਫ੍ਰੀ ਕਰ ਚੁੱਕੇ ਨੇ। ਬਿਲਕੁਲ ਹੁਣ ਉਹ ਕਿਸੇ ਦਾ ਇੱਕ ਰੁਪਈਆ ਵੀ ਦੇਣ ਯੋਗ ਨਹੀਂ ਹੈਗੇ। ਜਦੋਂ ਲਿਮਟ ਲਾਹ ਕੇ ਆਏ ਸੀ ਤੇ ਉਸ ਦਿਨ ਬਹੁਤ ਹੀ ਜ਼ਿਆਦਾ ਉਹ ਖੁਸ਼ ਸੀ, ਬਹੁਤ ਹੀ ਜ਼ਿਆਦਾ ਵਧੀਆ ਸੀ, ਕਿਉਂਕਿ ਜਦੋਂ ਇੱਕ ਕਰਜ਼ੇ ਵਾਲਾ ਬੰਦਾ ਕਰਜ਼ੇ ਵਿੱਚੋਂ ਬਾਹਰ ਨਿਕਲਦਾ ਹੈ ਤੇ ਇਹ ਖੁਸ਼ੀ ਬਸ ਉਸ ਨੂੰ ਹੀ ਹੋ ਸਕਦੀ ਏ, ਉਸ ਨੂੰ ਹੀ ਪਤਾ ਹੋ ਸਕਦੀ ਏ। ਤੇ ਹੁਣ ਉਸ ਦੀਆਂ ਬੈਂਕ ਕਿਸੇ ਦਾ ਲੈਣਾ ਦੇਣਾ ਨਹੀਂ ਹੈਗਾ, ਹੁਣ ਤਾਂ ਬਸ ਜੋ ਕਮਾਈ ਏ ਉਹ ਖਾਣਾ ਏ, ਬਸ ਇੰਨਾ ਹੀ ਏ। ਬਾਕੀ ਚਲੋ ਵਧੀਆ, ਉਹਨਾਂ ਦਾ ਇਸ ਤਰ੍ਹਾਂ ਹੀ ਕੰਮ ਵਧੀਆ ਚੱਲਦਾ ਰਹੇ, ਬਣਿਆ ਰਹੇ।
ਤੇ ਅੱਗੇ ਦੇਖੋ ਕੀ ਹੁੰਦਾ ਏ, ਹਨਾ। ਅੱਗੇ ਤੁਸੀਂ ਉਹਨਾਂ ਦੀਆਂ ਵੀਡੀਓ ਦੇਖਦੇ ਹੀ ਰਹੋ। ਤੇ ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤੇ ਹੋਰ ਤੁਸੀਂ ਦੱਸਿਓ ਕਿ ਇਸ ਦੀ ਬਾਇਓਗ੍ਰਾਫੀ, ਕਿਸ ਦੀ YouTube ਤੋਂ ਪਹਿਲਾਂ ਤੋਂ ਲੈ ਕੇ ਅੱਜ ਤੱਕ ਦੀ ਉਹਨਾਂ ਦੀ ਲਾਈਫ ਦੇ ਬਾਰੇ ਆਪਾਂ ਦੱਸਿਆ ਤੇ ਤੁਹਾਨੂੰ ਕੀ ਉਹਨਾਂ ਦਾ ਵਧੀਆ ਲੱਗਾ, ਕੀ ਨਹੀਂ, ਇਹ ਵੀ ਜ਼ਰੂਰ ਦੱਸਿਓ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।